ਸਵਰਨਕਾਰ ਸੰਘ ਜ਼ਿਲ੍ਹਾ ਅੰਮ੍ਰਿਤਸਰ ਦੀ ਮੀਟਿੰਗ ਜ਼ਿਲ੍ਹਾ ਪ੍ਰਧਾਨ ਪੰਕਜ ਚੌਹਾਨ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਸਵਰਨਕਾਰ ਸੰਘ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਰਵੀਕਾਂਤ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹਨਾਂ ਨੇ ਲੰਮੇ ਸਮੇਂ ਤੋਂ ਚੱਲੀਆਂ ਆ ਰਹੀਆਂ ਸਵਰਨਕਾਰਾਂ ਦੀ ਮੰਗ ਨੂੰ ਮੰਨ ਕੇ ਸਵਰਨਕਾਰ ਭਲਾਈ ਬੋਰਡ ਦਾ ਗਠਨ ਕੀਤਾ ਹੈ। ਪਰ ਸਵਰਨਕਾਰ ਭਾਈਚਾਰੇ ਵਿੱਚ ਰੋਸ ਹੈ ਕਿ ਜਿਸ ਵਿਅਕਤੀ ਨੂੰ ਬੋਰਡ ਦਾ ਚੇਅਰਮੈਨ ਨਿਯੁਕਤ ਕੀਤਾ ਹੈ, ਨਾ ਤਾਂ ਉਹ ਸਵਰਨਕਾਰ ਕਾਰੋਬਾਰ ਨਾਲ ਸੰਬੰਧਿਤ ਹੈ ਤੇ ਨਾ ਹੀ ਉਸ ਨੂੰ ਸਵਰਨਕਾਰਾਂ ਦੀਆਂ ਸਮੱਸਿਆਵਾਂ ਦਾ ਪਤਾ ਹੈ। ਉਹਨਾਂ ਮੁੱਖ ਮੰਤਰੀ ਪੰਜਾਬ ਨੂੰ ਇੱਕ ਵਾਰ ਫਿਰ ਇਸ ਫੈਸਲੇ ਤੇ ਗੌਰ ਕਰਨ ਦੀ ਮੰਗ ਕੀਤੀ।
ਆਮ ਆਦਮੀ ਪਾਰਟੀ ਸਰਕਾਰ ਨੇ ਚੇਅਰਮੈਨ ਸਵਰਨਕਾਰ ਭਲਾਈ ਬੋਰਡ ਦਾ ਲਾਇਆ, ਬਹੁਤ ਅੱਛੀ ਗੱਲ ਹੈਗੀ ਹੈ। ਤੇ ਬੇਨਤੀ ਇਹ ਹੈ, ਚੇਅਰਮੈਨ ਉਸ ਇਨਸਾਨ ਨੂੰ ਲਗਾਤਾ ਜਿਹੜਾ ਸੋਨੇ ਦਾ ਕਿੱਤਾ ਨਹੀਂ ਹੈ, ਜਿਹੜਾ ਸੋਨੇ ਦਾ ਕੰਮ ਨਹੀਂ ਕਰਦਾ, ਕੱਪੜੇ ਦਾ ਕੰਮ ਕਰਦਾ, ਉਹਦੀ ਕੱਪੜੇ ਦੀ ਫੈਕਟਰੀ ਹੈ। ਉਹਨੂੰ ਸੋਨੇ ਦੇ ਕੰਮ ਬਾਰੇ ਕੀ ਨੌਲੇਜ ਹੋਏਗੀ? ਉਹਨੂੰ ਸੋਨੇ ਦੇ ਕੰਮ ਦਾ ਕੀ ਪਤਾ ਹੈਗਾ? ਸੁਨਿਆਰਿਆਂ ਨੂੰ ਕੀ ਮੁਸ਼ਕਲਾਂ ਹੈ, ਕੀ ਉਹਨੂੰ ਦਿੱਕਤ ਹੈ? ਇਸ ਆਪਾਂ ਆਮ ਆਦਮੀ ਪਾਰਟੀ ਅੱਗੇ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਕਮ ਸੇ ਕਮ ਤੁਹਾਡੇ ਸਟੇਟ, ਹਮਾਰੇ ਸਵਰਨਕਾਰ ਸੰਘ ਦੇ ਸਟੇਟ ਪ੍ਰੈਜ਼ੀਡੈਂਟ ਯਸ਼ਪਾਲ ਚੌਹਾਨ ਜੀ ਆਮ ਆਦਮੀ ਪਾਰਟੀ ਦੇ ਹੈ, ਕਮ ਸੇ ਕਮ ਉਹਨਾਂ ਨਾਲ ਰਾਏ ਕਰ ਲੈਂਦੇ। ਜਿਹੜਾ ਸਵਰਨਕਾਰ ਤੇ ਸਰਕਾਰ ਦਾ ਵਿੱਚ ਪੁਲ ਦਾ ਕੰਮ ਕਰਦਾ ਚੇਅਰਮੈਨ, ਮੈਂ ਵੀ ਖੁਦ ਪਿਛਲੀ ਸਰਕਾਰ ਦੇ ਚੇਅਰਮੈਨ ਰਿਹਾ ਵਾਂ, ਹੁਣ ਵੀ ਉਹਨਾਂ ਅੱਗੇ ਇਹ ਬੇਨਤੀ ਕਰ ਰਹੇ ਹਾਂ, ਆਮ ਆਦਮੀ ਪਾਰਟੀ ਤੁਹਾਡਾ ਹੀ ਬੰਦਾ ਲਗਾਓ, ਪਰ ਉਸ ਇਨਸਾਨ ਨੂੰ ਲਗਾਓ ਜਿਹੜਾ ਸਵਰਨਕਾਰ ਕਿੱਤੇ 'ਚ ਜਿਹੜਾ ਸਵਰਨਕਾਰ ਦਾ ਕੰਮ ਕਰਦਾ ਹੋਵੇ।
ਪਰ ਮੁਸ਼ਕਲ ਇੱਕੋ ਹੀ ਆ ਰਹੀ ਹੈ, ਜੋ ਚੇਅਰਮੈਨ ਪੰਜਾਬ ਭਲਾਈ ਬੋਰਡ ਦਾ, ਸਵਰਨਕਾਰ ਭਲਾਈ ਬੋਰਡ ਦਾ ਬਣਾਇਆ ਪੰਜਾਬ ਦਾ, ਉਹ ਕਾਰੋਬਾਰ ਜੋ ਸਵਰਨਕਾਰਾਂ ਦਾ ਨਹੀਂ ਕਰਦਾ। ਸਵਰਨਕਾਰਾਂ ਦਾ ਹੀ ਕੰਮ ਕਰਨ ਵਾਲਾ ਆਦਮੀ ਜਿਹੜਾ ਸਵਰਨਕਾਰਾਂ ਦੀਆਂ ਮੁਸ਼ਕਲਾਂ ਨੂੰ ਜਾਣ ਸਕਦਾ ਹੈ, ਕਿਉਂਕਿ ਉਹ ਆਪ ਉਹਨਾਂ ਮੁਸ਼ਕਲਾਂ ਵਿੱਚੋਂ ਲੰਘਿਆ ਹੁੰਦਾ ਹੈ। ਇਹੋ ਹੀ ਬੇਨਤੀ ਕਰਾਂਗਾ ਕਿ ਸਵਰਨਕਾਰਾਂ ਦੇ ਵਿੱਚ ਜੋ ਬੜੇ ਚਿਰਾਂ ਤੋਂ ਸਵਰਨਕਾਰਾਂ ਵਿੱਚ ਵਿਚਰਦਾ ਹੋਵੇ, ਸਵਰਨਕਾਰ ਦਾ ਕੰਮ ਕਰਦਾ ਹੋਵੇ, ਅਸੀਂ ਇਹੋ ਬੇਨਤੀ ਕਰਦੇ ਹਾਂ ਕਿ ਉਸੇ ਨੂੰ ਚੇਅਰਮੈਨ ਲਗਾਇਆ ਜਾਵੇ ਜੋ ਬੜੇ ਸੁਚੱਜੇ ਢੰਗ ਦੇ ਨਾਲ ਸਾਡਾ ਨੇਤਰਤਵ ਕਰ ਸਕੇ।
ਉੱਥੇ ਕੋਈ ਵੀ ਕਿਸੇ ਵੀ ਸੂਬੇ ਤੋਂ, ਕਿਸੇ ਵੀ ਸ਼ਹਿਰ ਤੋਂ, ਕਿਸੇ ਵੀ ਤਹਿਸੀਲ ਤੋਂ ਜਿਹੜਾ ਵੀ ਬੰਦਾ, ਕਿਉਂਕਿ ਸਰਕਾਰਾਂ ਆਪਣੇ ਕਾਰਜਕਰਤਿਆਂ ਨੂੰ ਕੁਰਸੀਆਂ ਦਿੰਦੀਆਂ, ਉਹ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਸਿਰਫ ਇੰਨਾ ਹੀ ਹੈ ਕਿ ਜਿਹੜਾ ਬੰਦਾ ਸਾਡੇ ਕਾਰੋਬਾਰ ਨੂੰ ਜਾਣਦਾ ਔਰ ਸਾਡੇ ਕਾਰੋਬਾਰ ਦੇ ਨਾਲ ਸੰਬੰਧਿਤ ਆ, ਉਸ ਨੂੰ ਚੇਅਰਮੈਨ ਨਿਯੁਕਤ ਕੀਤਾ ਜਾਏ। ਸਾਡੀ ਇਹੀ ਮੰਗ।